ਵੀ ਰੱਬ ਜਿਹੜੀ ਉਹ ਹਵਾ ਹੈ ਨਾ, ਸਿੱਧੂ ਮੂਸੇਵਾਲੇ ਦਾ ਬਾਪ ਸਰਦਾਰ ਬਲਕਾਰ ਸਿੰਘ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਤੁਸੀਂ ਜਾਣਦੇ ਹੀ ਆ ਉਹਨੂੰ। ਉਹ ਬੜੀ ਮੈਂ ਖਬਰ ਸੁਣਦਾ ਪਿਆ ਅੱਜ ਵੀ, ਬੜੀ ਖੁਆਹ ਉੱਡੀ ਵੀ ਉਹ ਆਜ਼ਾਦ ਉਮੀਦਵਾਰ ਲੜੂਗੇ, ਬਲਕਾਰ ਸਿੰਘ ਆਜ਼ਾਦ ਉਮੀਦਵਾਰ ਲੜੂਗੇ ਬਠਿੰਡੇ ਤੋਂ। ਤੇ ਤੁਸੀਂ ਦੇਖੋ ਵੀ ਬੜੀ ਜ਼ਿਆਦੀ ਜਿੰਨੇ ਪਾਰਟੀਆਂ ਦੇ ਬੰਦੇ ਨੇ, ਜਿੰਨੀਆਂ ਵੀ ਪਾਰਟੀਆਂ, ਸਾਰਿਆਂ ਦੀ ਭਾਅ ਦੀ ਬਣੀ ਪਈ। ਜਿੰਨੀਆਂ ਪਾਰਟੀਆਂ ਨਾ ਉੱਥੇ ਸਾਰਿਆਂ ਦੇ ਭਾਅ ਦੀ ਬਣੀ ਪਈ ਵੀ ਜੇ ਇਹ ਖਲੋ ਗਿਆ ਤੇ ਪਤਾ ਨਹੀਂ ਜੇ ਨਾ ਜਿੱਤੇ ਭਾਵੇਂ ਨਾ, ਪਰ ਇਹਨੇ ਪਤਾ ਨਹੀਂ ਕਿਹੜੀ ਪਾਰਟੀ ਨੂੰ ਲੈ ਜਾਣਾ, ਵੀ ਇਹਨੇ ਕਿਹੜੀ ਪਾਰਟੀ ਦੀਆਂ ਗੋਡੀਆਂ ਲਾ ਦੇਣੀਆਂ ਨੇ। ਕਿਉਂ ਜਿੱਤ ਹਾਰ ਦਾ ਤਾਂ ਮੈਨੂੰ ਪਤਾ ਨਹੀਂ ਗਾ, ਚਲੋ ਉਹ ਤਾਂ ਹੁੰਦੀ ਰਹਿੰਦੀ, ਦੋ ਘਰ ਘੁਲਦੇ ਰਹਿੰਦੇ ਨੇ, ਪਰ ਇਹ ਬੰਦਾ ਜੇ ਖਲੋ ਗਿਆ ਤੇ ਕਈਆਂ ਦੇ ਜੋੜਾਂ 'ਚ ਬਹਿ ਜਾਏਗਾ। ਸਮਝ ਗਏ ਗੱਲ ਕਿ ਜੇ ਆਜ਼ਾਦ ਉਮੀਦਵਾਰ ਜਿਹੜੇ ਬੰਦੇ ਖਲੋਣ ਵਾਲੇ ਨੇ, ਲੋਕ ਇਹ ਗੱਲਾਂ ਦੇ ਨਹੀਂ, ਪਰ ਜਿਹੜਾ ਬੰਦਾ ਕੰਮ ਕਰਨ ਵਾਲਾ ਨਾ, ਉਹ ਆਜ਼ਾਦ ਛੱਡ ਕੇ ਕੁਛ ਵੀ ਖੜ ਜਾਏ। ਉਹ ਵੀ ਬੰਦੇ ਪਏ ਨੇ ਜਿਹੜੇ ਬਗੈਰ ਕੋਈ ਪ੍ਰਧਾਨ ਨਹੀਂ, ਕੋਈ ਮੈਂਬਰ ਨਹੀਂ, ਕੋਈ ਸਰਪੰਚ ਨਹੀਂ, ਤੇ ਪਿੰਡਾਂ ਨੂੰ ਸੁਰਗ ਬਣਾਈ ਬੈਠੇ ਨੇ, ਪਿੰਡਾਂ ਨੂੰ ਸੁਰਗ ਬਣਾਈ ਬੈਠੇ ਨੇ। ਉਹ ਵੀ ਬੰਦੇ ਤੁਹਾਨੂੰ ਵਿਖਾ ਦਿੰਦੇ ਆ ਜਿਹੜੇ ਸਰਪੰਚ ਮੈਂਬਰ ਨੇ ਤੇ ਨਗਰਾਂ 'ਚ ਗੰਦ ਮਾਰੇ ਪਏ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆ ਜਾਓ ਜੇ ਕਿਸੇ ਵੇਖਣਾ ਹੋਵੇ ਤਾਂ। ਪਰ ਗੱਲ ਪਤਾ ਕੀ ਅਸਲ ਸਾਡੇ ਜਿਤਾ ਦਿਓ ਜਿਹੜੇ ਸੁਣਿਆ ਸੀ ਵੀ ਸਾਡੇ ਕਾਂਗਰਸ ਦਾ ਉਮੀਦਵਾਰ ਇੱਥੇ, ਉਹਨੂੰ ਟਿਕਟ ਦਿਓ ਨੇ, ਜੋ ਪਹਿਲੋਂ ਅਕਾਲੀਆਂ ਗਿਆ, ਹੁਣ ਫਿਰ ਟਿਕਟ ਲੋਕ ਉਹਨੂੰ ਦੇਣ ਤੇ ਹੁਣ ਦੁਬਾਰੀ ਕੀ ਦੇ ਦੇਗਾ ਭਾਈ? ਹੁਣ ਕੀ ਇਹੋ ਹੀ ਲੋਕਾਂ ਨੂੰ ਅਪੀਲ ਹੈ ਵੀ ਆਜ਼ਾਦ ਖਲੋਂਦਾ, ਜਿਹੜਾ ਬੰਦਾ ਆਜ਼ਾਦ ਵੀ ਖੜ ਗਿਆ ਨਾ, ਕੋਕੇ ਜੜ ਦਿਓ, ਕੋਕੇ ਜੜ ਦਿਓ, ਕਿਉਂਕਿ ਪਾਰਟੀਆਂ ਪੂਰਟੀਆਂ ਦੇ ਵਿੱਚ ਕੁਛ ਨਹੀਂ ਪਿਆ, ਨਾ ਪਾਰਟੀਆਂ ਦਾ ਆਪਾਂ ਲੈਣਾ ਹੀ ਹੈ ਕੁਛ।
ਆਪਾਂ ਨੂੰ ਤਾਂ ਚਾਹੀਦਾ ਬੰਦਾ ਕੰਮ ਕਰਨ ਵਾਲਾ, ਕੰਮ ਕਰੇ ਤੇ ਕੰਮ ਕਰਕੇ ਤੇ ਲੋਕਾਂ ਦਾ ਮਸਲਾ ਹੱਲ ਕਰਨਾ। ਜਦੋਂ ਇਹ ਆਪਦੇ ਘਰ ਲੱਗ ਪੈਂਦੇ ਨਾ ਭਰਨੇ, ਉਦੋਂ ਪਿੱਛੇ ਤੁਹਾਨੂੰ ਮੈਂ ਤੁਹਾਨੂੰ ਤੂੰ ਕੌਣ ਤੇ ਮੈਂ ਕੌਣ, ਫਿਰ ਨਹੀਂ ਪੁੱਛਦੇ। ਇਸ ਕਰਕੇ ਜੇ ਆਜ਼ਾਦ ਬਲਕਾਰ ਸਿੰਘ ਉੱਧਰ ਜਾਂਦਾ ਹੈ ਨਾ ਖੜ੍ਹਨ ਨੂੰ, ਤੇ ਫਿਰ ਚੁੱਪ ਕਰਕੇ ਵਾਂਝ ਗੱਡ ਦਿਓ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਭਾਈ ਅੰਮ੍ਰਿਤਪਾਲ ਦੀ ਵੀ ਆਵਾਜ਼ ਸੁਣ ਲਈ ਵੀ ਭਾਈ ਅੰਮ੍ਰਿਤਪਾਲ ਵੀ ਆਜ਼ਾਦ ਖਿਲਾਰੂ ਨੇ। ਬਾਕੀ ਲੱਗ ਜਾਏਗਾ ਪਤਾ ਵੀ ਜੇ ਸਿੱਧੂ ਮੂਸੇਵਾਲੇ ਦਾ ਪਿਓ ਆਜ਼ਾਦ ਖਲੋਂਦਾ ਤੇ ਲੋਕ ਕਿੰਨਾ ਕੁ ਉਹਨੂੰ ਪਿਆਰ ਕਰਦੇ ਨੇ, ਵੀ ਕਿੰਨੇ ਕੁ ਲੋਕ ਵੋਟ ਪਾਉਂਦੇ ਨੇ, ਲੋਕਾਂ ਦਾ ਕੀ ਪ੍ਰੋਸੀਜਰ ਹੈ। ਤੇ ਜੇ ਜੇ ਲੋਕ ਬਈ ਐਵੇਂ ਹੰਝੂ ਹੀ ਉੱਤੋਂ ਡੇਗਦੇ ਨੇ, ਹਾਥੀ ਵਾਲੇ ਵੱਡੇ ਵੱਡੇ ਹੰਝੂ ਡੇਗ ਕੇ ਤੇ ਐਵੇਂ ਪਖੰਡਵਾਦ ਹੀ ਕਰਦੇ ਨੇ ਵੀ ਅਸੀਂ ਉਹਦੇ ਨਾਲ ਆ, ਅਸੀਂ ਨਾਲ ਆ, ਤੇ ਫਿਰ ਵੀ ਪਤਾ ਲੱਗ ਜਾਣਾ, ਠੀਕ ਹੈ। ਇਸ ਕਰਕੇ ਜੇ ਕੋਈ ਚੰਗਾ ਬੰਦਾ ਆਪਣੇ ਏਰੀਏ 'ਚ ਆ ਜਾਂਦਾ ਨਾ, ਭਾਵੇਂ ਉਹ ਆਜ਼ਾਦ ਹੀ ਹੋਵੇ, ਬਈ ਫੰਡ ਤਾਂ ਉਹਨੂੰ, ਖਾਸ ਕਰਕੇ ਜਿਹੜੀ ਐਮ ਪੀ ਵਾਲੀ ਸੀਟ ਹੈ ਨਾ, ਇਹਦੇ ਵਿੱਚ ਕੋਈ ਪਾਰਟੀ ਦਾ ਮਸਲਾ ਨਹੀਂ, ਕੋਈ ਕੁਛ ਨਹੀਂ, ਉਹਨੂੰ ਜਿਹੜੇ ਜਿਹੜਾ ਉਹਨੂੰ ਫੰਡ ਮਿਲਣਾ ਉਹਨੂੰ ਮਿਲਣਾ ਹੀ ਮਿਲਣਾ। ਤੁਸੀਂ ਇਹ ਫੰਡ ਲਾਏਗਾ ਕਿਹੜਾ ਤੇ ਸ਼ੇਰ ਸਿੰਘ ਘੁਬਾਇਆ ਵਾਂਗੂ ਵੀ ਆਪਦੇ ਘਰੇ ਕਿਹੜਾ ਲਾਏਗਾ, ਇਹ ਵੇਖ ਲਿਆ ਕਰੋ। ਇੰਨੀਆਂ ਚੀਜ਼ਾਂ ਜ਼ਰੂਰ ਵੇਖਿਆ ਕਰੋ, ਇਹ ਆਪਾਂ ਨੂੰ ਵੇਖਣੀਆਂ ਵੀ ਚਾਹੀਦੀਆਂ। ਜਦੋਂ ਅਸੀਂ ਵੇਖਣਾ ਨਾ ਯਾਰ ਪਾਰਟੀ ਪਾਰਟੀ, ਕੋਈ ਪਾਰਟੀ ਪੁਲਟੀ ਦਾ ਮਸਲਾ ਨਹੀਂ। ਇਹ ਜਿਹੜਾ ਪੰਜ ਕਰੋੜ ਜਾਂ ਕਰੋੜ ਜਾਂ ਜਿੰਨਾ ਵੀ ਇਹਨਾਂ ਨੂੰ ਸਾਲ ਦਾ ਮਿਲਣਾ, ਉਹ ਇਹਨਾਂ ਨੂੰ ਫੰਡ, ਤੇ ਚੰਗਾ ਸੱਜਣ ਹੋਵੇ। ਜੇ ਬਲਕਾਰ ਸਿੰਘ ਖੜਦਾ ਹੈ ਨਾ ਸਿੱਧੂ ਮੂਸੇਵਾਲੇ ਦਾ ਬਾਪ, ਤੇ ਨਾਲੇ ਦਾ ਪੁੰਨ ਤੇ ਨਾਲੇ ਫਲੀਆਂ, ਸਾਰੀਆਂ ਨੂੰ ਛੱਡ ਦਿਓ ਪਾਰਟੀਆਂ ਨੂੰ, ਕਿਸੇ ਦੀ ਪਰਵਾਹ ਨਾ ਕਰਿਆ ਜੇ, ਠੋਕ ਦਿਓ, ਵੇਖੀ ਜਾਏਗੀ। ਜੇ ਭਾਈ ਅੰਮ੍ਰਿਤਪਾਲ ਵੀ ਉੱਥੋਂ ਖਲੋਂਦਾ ਤਾਂ ਵੀ ਦੱਬ ਦਿਓ ਮੀਟਰ। ਯਾਰ ਜਿਹੜਾ ਬੰਦਾ ਪੈਸਾ ਖਾਣ ਦਾ ਲਾਲਚ ਨਹੀਂ ਨਾ ਕਰਦਾ, ਉਸ ਬੰਦੇ ਨੂੰ ਅੱਗੇ ਲਿਆਉਣਾ ਚਾਹੀਦਾ। ਆਪਾਂ ਤਾਂ ਇਹ ਗੱਲ ਨਾ ਵੀ ਪਾਰਟੀਆਂ ਪੂਰਟੀਆਂ ਕੁਛ ਨਹੀਂ ਕਰਦੀਆਂ, ਐਵੇਂ ਗੱਲਾਂ ਨੇ ਵੀ ਪਾਰਟੀ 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 ਪਾਰਟੀ, ਕੁਛ ਨਹੀਂ, ਕੱਖ ਨਹੀਂ, ਉਹ ਇਹਨਾਂ ਨੂੰ ਮਿਲਣਾ ਹੀ ਮਿਲਣਾ। ਜਿੰਨਾ ਉਹਨਾਂ ਨੂੰ ਸਾਲ ਦਾ ਪੰਜ ਕਰੋੜ ਰੁਪਈਆ ਮਿਲਦਾ, ਜਿੰਨਾ ਕੁ ਆਪਾਂ ਸੁਣਦੇ ਹਾਂ, ਹੁਣ ਇਹ ਨਹੀਂ ਪਤਾ ਸੱਚ ਝੂਠ ਹੈ। ਪੰਜ ਕਰੋੜ ਕਿਤੇ ਥੋੜ੍ਹਾ ਨਹੀਂ ਗਾ, ਆਪਦੇ ਜੇ ਹਲਕੇ ਚ ਲਾ ਲਵੇ ਤੇ ਕੋਈ ਥੋੜ੍ਹਾ ਨਹੀਂ ਗਾ। ਜੇ ਇੱਕ ਇੱਕ ਸਕੂਲ ਤੇ ਇੱਕ ਇੱਕ ਹਸਪਤਾਲ ਹੀ ਬਣਾਈ ਤੁਰਿਆ ਹੋਵੇ ਨਾ, ਤੇ ਪੰਜਾਂ ਸਾਲਾਂ 'ਚ ਬੜਾ ਕੁਝ ਬਣ ਜਾਂਦਾ। ਪਰ ਇਹ ਲਾਉਂਦੇ ਤਾਂ ਨਹੀਂ ਦੋ ਰੁਪਈਏ ਵੀ। ਆ ਘੁਬਾਏ ਨੇ ਕੀ ਪਖੰਡ ਫੜਿਆ ਸੀ, ਇਹਨਾਂ ਦੇ ਫੜਿਆ ਸੀ ਪਾਣੀ ਵਾਲੀ ਟੈਂਕੀ ਦੇ ਦਿੰਦਾ ਹੁੰਦਾ ਸੀ, ਆ ਲੈ ਲਓ ਦਸ ਪੰਦਰਾਂ ਦਸ ਹਜ਼ਾਰ ਦੀ ਉਦੋਂ ਆ ਜਾਂਦੀ ਸੀ, ਲੈ ਲਓ, ਤੇ ਲੋਕਾਂ ਨੂੰ ਤਨਖਾਹ। ਸ਼ੇਰ ਸਿੰਘ ਘੁਬਾਇਆ ਕੀ ਦਿੱਤੀ? ਪਾਣੀ ਵਾਲੀ ਟੈਂਕੀ। ਚਲੋ ਜੀ ਕੰਮ ਨਿਬੜਿਆ, ਦੂਜੇ ਸਾਰੇ ਗਾਵਣ। ਬਾਕੀ ਉਹ ਘਰ ਦੀ ਕੰਮ ਦਸ ਲੱਖ ਨਾਲ ਹੋ ਜਾਏਗਾ ਤੇ ਜਿਹੜਾ ਇਹਨਾਂ ਕਰਾਉਣਾ ਉਹ ਤੀਹ ਲੱਖ ਨਾਲ ਹੋਵੇਗਾ। ਸਮਝੇ ਗੱਲ? ਇੰਨਾ ਫਰਕ ਹੈ। ਸੋ ਇਹ ਬੇਨਤੀ ਹੈ ਕਿ ਜੇ ਖੜੋਂਦਾ ਨਾ ਸਿੱਧੂ ਮੂਸੇਵਾਲੇ ਦਾ ਬਾਪ ਬਲਕਾਰ ਸਿੰਘ ਜਾਂ ਜਿੱਥੋਂ ਵੀ ਖੜਦਾ, ਚੱਕ ਦਿਓ ਮੀਟਰ। ਬਾਕੀ ਉਹਨੂੰ ਲਾਲਚ ਕੋਈ ਨਹੀਂ ਗਾ, ਉਹਦੇ ਮੁੰਡੇ ਦੀ ਇੱਕ ਇੱਕ ਗਾਣਾ ਆ ਜਿਹਦੇ ਕਰੋੜਾਂ ਰੁਪਈਆ ਬਣ ਜਾਂਦਾ, ਪੈਸਾ ਖਾਣ ਦਾ ਉਹਨੂੰ ਲਾਲਚ ਹੀ ਹੈ ਨਹੀਂ ਬੰਦੇ ਉਸ ਨੂੰ, ਕਰੋੜਾਂ ਰੁਪਈਆ ਉਹ ਬਣ ਜਾਂਦਾ ਉਹਨੂੰ ਜੇ ਉਹ ਖਲੋਂਦਾ ਤਾਂ। ਜੇ ਖੁਆਈ ਉੱਡੀ ਤੇ ਫਿਰ ਗੱਲ ਵੱਖਰੀ ਹੈ, ਠੀਕ ਹੈ। ਤੇ ਬਾਕੀ ਜਿੱਥੇ ਉਹ ਖੜ੍ਹ ਗਿਆ ਉਸ ਹਲਕੇ ਦੀ ਸੁਣੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।